ਰਾਜੇ, ਹੁਣ ਫਿਰ ਸਭ ਨਾਲੋਂ ਟ੍ਰੈਂਡਿੰਗ 'ਚ ਕਿਹੜਾ ਬੀਜ ਜ਼ਿਆਦਾ ਚੱਲ ਰਿਹਾ?
ਜਿਹੜਾ ਬਾਈ ਗੋਪੀ ਇਸ ਤੋਂ ਪਹਿਲਾਂ ਜਿਹੜਾ ਚੱਲੀ ਜਾਂਦਾ ਸੁਪਰ CR 212 ਤੇ CR 301, ਇਹ ਬੀਜ ਦੀ ਬਹੁਤ ਜ਼ਿਆਦਾ ਡਿਮਾਂਡ ਹੈ।
ਠੀਕ ਆ। ਕਿੱਥੋਂ ਕਿੱਥੇ ਵਿਕ ਗਿਆ ਬਾਈ?
ਬਾਈ ਇਹ ਪੰਜਾਬ, ਹਰਿਆਣਾ, ਰਾਜਸਥਾਨ, ਉੱਤਰਾਖੰਡ ਤੇ ਯੂਪੀ।
ਅੱਛਾ, ਉੱਤਰਾਖੰਡ ਤੱਕ ਵੀ ਲੈ ਗਏ।
ਉੱਤਰਾਖੰਡ ਦੇ ਵਿੱਚ ਡੇਲੀ ਜਾ ਰਿਹਾ, ਕਿਤੇ ਕੁਆਂਟਲ, ਕਿਤੇ 1.5 ਕੁਆਂਟਲ ਬਾਏ ਟਰਾਂਸਪੋਰਟ। ਜਿਹੜੇ ਲੋਕਾਂ ਨੇ ਜਿਹੜੇ ਨਰਮੇ ਵਾਲੇ ਹੈ, ਹਾਈਬ੍ਰਿਡ ਝੋਨੇ ਕੰਨੀ ਭੱਜੀ ਜਾਂਦੇ ਆ, ਪਹਿਲੀ ਗੱਲ ਤਾਂ ਹਾਈਬ੍ਰਿਡ ਦੀ ਜਗ੍ਹਾ ਤੇ ਉਹਨਾਂ ਨੂੰ 212 ਲਾਉਣਾ ਚਾਹੀਦਾ, ਚਾਹੇ 5 ਮਣ ਘੱਟ ਹੋ ਜੇ ਪਰ ਵਿਕਣ ਦੇ ਵਿੱਚ ਕੋਈ ਦਿੱਕਤ ਨਹੀਂ।
ਹੂੰ ਹੂੰ ਹੂੰ
ਦੂਜਾ ਆਪਸ਼ਨ ਉਹਨਾਂ ਵਾਸਤੇ 1985 ਵੀ ਸਿਰਫ ਵਾਹਨ ਤਿਆਰ ਕਰੋ, ਸਿੱਧਾ ਬਿਜਾਈ ਕਰੋ ਤੇ ਕੱਖਾਂ ਦੀ ਟੈਨਸ਼ਨ ਹੀ ਕੋਈ ਨਹੀਂ।
ਠੀਕ ਆ, ਠੀਕ ਆ।
ਮੇਨ ਤਾਂ ਜ਼ਿਮੀਂਦਾਰ ਸਿੱਧੀ ਬਿਜਾਈ ਤੋਂ ਕੱਖਾਂ ਤੋਂ ਭੱਜਦਾ ਨਾ, ਤੇ ਕੱਖਾਂ ਦਾ ਬਾਈ ਇਹਦੇ ਚ ਰੌਲਾ ਹੀ ਕੋਈ ਨਹੀਂ, ਇੱਕ ਸਪਰੇਅ ਨਾਲ ਸਫਾਇਆ ਸਾਰੇ ਦਾ।
ਹਾਂ ਬਾਈ, ਹਾਂ, ਉਹ ਤਾਂ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Gopi Gurpreet. ਮਿੱਤਰੋ, ਅੱਜ ਆਪਾਂ ਨਾ ਆਪਦੀ ਮੰਡੀ 'ਚ ਬੈਠੇ ਆ ਗਿੱਦੜਬਾਹੇ, ਤੇ ਗਿੱਦੜਬਾਹੇ ਦਾ ਸਭ ਤੋਂ ਮਸ਼ਹੂਰ ਹੈਗਾ ਬੀਜ ਭੰਡਾਰ ਆ ਪੰਜਾਬ ਬੀਜ ਭੰਡਾਰ। ਝੋਨੇ ਦੀ ਅੱਜ ਕੱਲ ਬਾਈ ਹੁਣ ਪਨੀਰੀ ਲਾਉਣ ਦਾ ਟਾਈਮ ਆ ਗਿਆ, ਤੇ ਕਿਹੜਾ ਚੰਗੇ ਝਾੜ ਦਿੰਦੇ ਆ ਵੈਰਾਈਟੀਆਂ ਹਨਾ, ਆਪਾਂ ਇੱਕ ਦੂਜੇ ਨਾਲ ਸਲਾਹ ਕਰਦੇ ਆ। ਸੋ ਤਾਂ ਕਰਕੇ ਅੱਜ ਆਪਣਾ ਬਾਈ ਵੀਡੀਓ ਬਣਾਉਣ ਦਾ ਮਤਲਬ ਇਹੀ ਆ, ਅੱਜ ਆਪਾਂ ਪੰਜਾਬ ਬੀਜ ਭੰਡਾਰ ਤੇ ਆਏ ਆ ਬਾਈ ਰਾਜੇ ਕੋਲੇ, ਲਾਲ ਬਾਈ ਵਾਲੇ ਕੋਲੇ। ਨਾਲ ਆਪਣੇ ਸੇਠ ਜੀ ਬੈਠੇ ਆ ਜਿਹੜੇ ਪੰਜਾਬ ਬੀਜ ਭੰਡਾਰ ਦੇ ਮਾਲਕ ਆ। ਵੈਸੇ ਤਾਂ ਇਹਨਾਂ ਦਾ ਨਾਂ ਰਕੇਸ਼ ਆ, ਰਕੇਸ਼ ਕੁਮਾਰ, ਪਰ ਉਹ ਇਹਨੂੰ ਪਿਆਰ ਨਾਲ ਅਸੀਂ ਭਮੱਕੜ ਕਹਿੰਦੇ ਆ, ਕਿਉਂਕਿ ਇਹਦਾ ਬਹੁਤ ਵੱਡਾ ਤਜਰਬਾ। ਨਹੀਂ ਸੇਠਾਂ ਦਾ ਮੁੰਡਾ ਇੰਨਾ ਮੰਨ ਕੇ ਚੱਲੋ, ਜਦੋਂ ਬੰਦਾ ਕਹਿ ਲਓ ਅਮੀਰ ਹੋ ਜੇ ਜਾਂ ਐਡਾ ਵੱਡਾ ਦੁਕਾਨਦਾਰੀ ਦਾ ਕੰਮ ਹੋ ਜੇ ਤੇ ਏਸੀ ਚੋਂ ਬਾਹਰ ਨਹੀਂ ਆਉਂਦੇ, ਪਰ ਨਹੀਂ, ਇਹ ਕੁਛ ਥੋੜਾ ਜਿਹਾ ਹਟ ਕੇ ਆ। ਇਹ ਖੇਤਾਂ 'ਚ ਆਪ ਚੱਤੋ ਪੈਰ ਜਾ ਕੇ ਹਰੇਕ ਚੀਜ਼ ਦੀ ਨਿਗਰਾਨੀ ਰੱਖਦਾ, ਕਿਹੜੀ ਵੈਰਾਈਟੀ ਕਿਵੇਂ ਝਾੜ ਦਿੱਤਾ ਜਾਂ ਕਿਵੇਂ, ਹਰੇਕ ਚੀਜ਼ ਇਹਨੇ ਡਾਇਰੀ ਤੇ ਆਪਦੇ ਨੋਟ ਕਰ ਲੈਣੀ। ਸੋ ਅੱਜ ਆਪਾਂ ਬਾਈ ਰਾਜੇ ਨਾਲ ਕਰਦੇ ਹਾਂ ਸਲਾਹ, ਸਭ ਤੋਂ ਚੰਗਾ ਬੀ ਕਿਹੜਾ। ਹਾਂ, ਇੱਕ ਗੱਲ ਤੁਹਾਨੂੰ ਪਹਿਲੀਆਂ 'ਚ ਦੱਸਦੇ ਹਾਂ ਵੀ ਜਿਹੜਾ 321 CR 321 B ਆਇਆ ਤੇ ਜਾਂ ਜਿਹੜਾ CR 200 super 212, ਜੇ ਤੁਸੀਂ ਰੀਜਨਲ ਲੈਣਾ ਚਾਹੁੰਦੇ ਹੋ ਜਮਾਂ ਟੌਪ ਦਾ ਬਈ ਇੱਕ ਨੰਬਰ ਬਿੱਲ ਤੇ, ਤਾਂ ਬਾਈ ਉਹ ਤੁਹਾਨੂੰ ਪੰਜਾਬ ਬੀਜ ਭੰਡਾਰ ਗਿੱਦੜਬਾਹੇ ਤੋਂ ਹੀ ਮਿਲ ਸਕਦਾ, ਕਿਉਂਕਿ ਹੋਰ ਬਹੁਤ ਥਾਈਂ ਨਕਲਾਂ ਵੀ ਚੱਲੀ ਜਾਂਦੀਆਂ। ਬਾਕੀ ਗੱਲਾਂ ਬਾਈ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਬਾਈ ਰਾਜੇ ਨਾਲ ਕਰਦੇ ਆ ਜਾਂ ਸੇਠ ਜੀ ਨਾਲ ਕਰਦੇ ਆ, ਜੁੜੇ ਰਹੋ ਵੀਡੀਓ ਨਾਲ, ਵੀਡੀਓ ਬਹੁਤ ਇੰਟਰਸਟਡ ਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ।
ਹੋਰ ਸੇਠ ਜੀ, ਗਰਮੀ ਗੁਰਮੀ ਨਹੀਂ ਮੰਨਦਾ ਹੁਣ?
ਜੀ ਜੀ। ਨਾ।
ਹਾਂ, ਤੇ ਕਣਕ ਵੱਢ ਲਈ ਫਿਰ?
ਵੱਢ ਲਈ ਜੀ, ਵੱਢ ਲਈ।
ਤੇ ਕੋਈ ਵੈਰਾਈਟੀ ਨੇ ਚੰਗਾ ਝਾੜ ਦਿੱਤਾ ਐਤਕੀ?
ਹਾਂ, ਰਕਸ਼ਾ 999 ਜੀ।
ਕਿਹੜੀ ਨੇ?
ਰਕਸ਼ਾ 999।
ਰਕਸ਼ਾ 999। ਕੈ ਮਣ ਨਿਕਲੀ ਜੀ?
ਉਹ ਆਪਣੇ ਕੁੜੀ 73 ਮਣ।
73 ਮਣ। ਤੇ ਗਾਂਹ ਨੂੰ ਫਿਰ ਉਹਦਾ ਬੀ ਮਿਲੂ ਬਈ?
ਮਿਲੀ ਜੀ।
ਫੁੱਲ ਮਿਲੂ ਜਿੰਨਾ ਮਰਜੀ ਕਿ ਕਿੱਲਾ ਕਿੱਲਾ ਦੋ ਦੋ ਕਿੱਲਿਆਂ ਦੇ ਹਿਸਾਬ ਦੇ ਨਾਲ, ਜੇ ਕਿ ਮੰਤਰੀ ਦੀ ਸਿਫਾਰਿਸ਼ ਆ ਗਈ ਤੇ 5 ਕਿੱਲਿਆਂ ਦਾ ਮਿਲ ਜੂ।
ਨਾ ਨਾ, ਦੋ ਦੋ ਤਿੰਨ ਤਿੰਨ ਕਿੱਲਿਆਂ ਦਾ ਬਣੂਗਾ।
ਤੇ ਬਾਈ ਰਾਜੇ, ਹੁਣ ਫਿਰ ਸਭ ਨਾਲੋਂ ਟ੍ਰੈਂਡਿੰਗ 'ਚ ਕਿਹੜਾ ਬੀਜ ਜ਼ਿਆਦਾ ਚੱਲ ਰਿਹਾ?
ਜਿਹੜਾ ਬਾਈ ਗੋਪੀ ਇਸ ਤੋਂ ਪਹਿਲਾਂ ਇਹ ਜਿਹੜਾ ਚੱਲੀ ਜਾਂਦਾ ਸੁਪਰ CR 212 ਤੇ CR 301, ਇਹ ਬੀਜ ਦੀ ਬਹੁਤ ਜ਼ਿਆਦਾ ਡਿਮਾਂਡ ਹੈ
ਠੀਕ ਆ। ਕਿੱਥੋਂ ਕੁ ਤੱਕ ਵੇਚ ਗਿਆ ਬਾਈ?
ਬਾਈ। ਇਹ ਪੰਜਾਬ, ਹਰਿਆਣਾ, ਰਾਜਸਥਾਨ, ਉੱਤਰਾਖੰਡ ਤੇ ਯੂਪੀ।
ਅੱਛਾ, ਉੱਤਰਾਖੰਡ ਤੱਕ ਵੀ ਲੈ ਗਏ,
ਉੱਤਰਾਖੰਡ ਦੇ ਵਿੱਚ ਡੇਲੀ ਜਾ ਰਿਹਾ ਕਿਤੇ ਕੁਆਂਟਲ, ਕਿਤੇ 1.5 ਕੁਆਂਟਲ ਬਾਏ ਟਰਾਂਸਪੋਰਟ।
ਟਰਾਂਸਪੋਰਟ ਰਾਹੀਂ ਘੱਲਦੇ ਆ ਬਾਈ।
ਹਾਂ, ਕਿਉਂਕਿ 700-800 ਕਿਲੋਮੀਟਰ ਤੋਂ ਜ਼ਿਮੀਂਦਾਰ ਨੂੰ ਥੋੜਾ ਖਰਚਾ ਜ਼ਿਆਦਾ ਪੈ ਜਾਂਦਾ।
ਠੀਕ ਆ, ਠੀਕ ਆ
ਹਾਂ, ਉਹ ਫੋਨ ਕਰੀ ਜਾਂਦੇ ਆ ਤੇ ਟਰਾਂਸਪੋਰਟ ਰਾਹੀਂ ਭੇਜੀ ਜਾਂਦੇ।
ਬਾਈ। ਇੱਕ ਨਾ ਮੈਂ ਗੱਲ ਦੱਸ ਦਿਆਂ ਤੁਹਾਨੂੰ ਵੀਡੀਓ 'ਚ ਬਈ, ਮੰਨ ਕੇ ਚੱਲੋ ਸ਼ਾਮ ਦੇ ਨਾ ਮੇਰਾ ਖਿਆਲ ਆ 7 ਵੱਜ ਗਏ ਤੇ ਹਜੇ ਵੀ ਗਾਹਕ ਇੱਥੇ ਖੜੇ ਆ ਬਈ। ਦਿਨੇ ਤਾਂ ਭਰਾਵੋ ਨਾ ਫੋਨ ਫਾਨ ਕਰਕੇ ਆਪਦਾ ਆਇਓ ਬਈ, ਵਾਰੀ ਲਵਾ ਕੇ ਆਇਓ ਜਿਹੜੇ ਭਰਾ ਦੂਰੋਂ ਆਉਣਗੇ, ਕਿਉਂਕਿ ਇੱਥੇ ਬਈ ਥੋੜਾ ਜਿਹਾ ਨਾ ਰਸ਼ ਬਹੁਤ ਜ਼ਿਆਦਾ ਕਹਿ ਸਕਦੇ ਆ ਰਹਿੰਦਾ ਵੀ ਕੰਮ ਬੁਕਿੰਗ 'ਚ ਆ ਤੇ ਦਿਨ ਥੋੜੀ ਆ ਬਈ, ਹਫਤਾ 10 ਦਿਨ ਹੀ ਆ। ਕਿਉਂ ਆਦੇ ਹੁੰਦੇ ਆ ਹਨਾ, ਫਿਰ ਹੌਲੀ ਹੌਲੀ ਤਾਂ ਬਈ ਸਮੁੰਦਰ ਚੋਂ ਵੀ ਪਾਣੀ ਕਈ ਵਾਰੀ ਮੁੱਕਣ ਤੇ ਆ ਜਾਂਦਾ ਹਨਾ।
ਹਾਂ, ਮੁੱਕ ਜਾ, ਮੁੱਕ ਜਾ, ਬਿਲਕੁਲ ਸਹੀ ਹੈ ਜੀ।
ਤੇ ਬਈ ਛੇਤੀ ਤੇ ਬਈ ਉਸ ਤੋਂ ਬਾਅਦ ਬਈ ਜਿਵੇਂ ਹੁਣ 321 ਆ ਹਨਾ, ਇਹ ਤੁਸੀਂ ਬਿੱਲ ਤੇ ਹੀ ਦਿੰਦੇ ਆ?
ਬਿੱਲ ਤੇ 321 ਤੇ ਸੁਪਰ CR 212।
ਠੀਕ ਆ। ਤੇ ਬਈ ਇਹਦਾ ਝਾੜ ਕਿੰਨਾ?
ਜਿਹੜਾ ਸੁਪਰ 212 ਦਾ ਪਹਿਲਾਂ ਚੱਲਦਾ ਹੀ 85-90 ਮਣ ਆਰਾਮ ਨਾਲ ਹੀ ਹੋ ਜਾਂਦਾ ਬਾਈ ਜੀ, ਪਾਣੀ ਜਿਹੋ ਜਿਹਾ ਮਰਜ਼ੀ ਹੋਵੇ।
ਠੀਕ, ਉਹਦਾ ਵਾਹਨ, ਹਾਂ ਵਾਹਨ ਦਾ ਹਿਸਾਬ ਵੀ ਆ।
ਠੀਕ ਹੈ, ਪਾਣੀ ਹਲਕੇ 'ਚ ਵੀ ਹੋ ਜਾਂਦਾ। ਜਿਹੜਾ CR
ਹਲਕੇ ਚ 80 ਕੁ ਮਣ ਤੇ ਰਹਿ ਜਾਂਦਾ, ਜੇ ਕੋਈ ਭਾਰੇ ਵਾਹਣ ਚ ਉੱਥੇ 95 100 ਨੂੰ ਵੀ
9500 ਨੂੰ ਮੂੰਹ ਮਾਰਦਾ। ਜਿਹੜਾ CR 321 ਹੈ, ਇਹ 32 ਤੋਂ ਲੈ ਕੇ 41 42 ਕੁਇੰਟਲ ਤੱਕ ਦਾ ਜਿਹੜਾ ਨਿਕਲਿਆ, 100 ਤੋਂ ਟੱਪਦਾ।
ਠੀਕ ਹੈ ਬਈ, ਇਹ ਵੀ 100 ਤੋਂ ਟੱਪਦਾ।
ਇਹ 12 ਨਾਲੋਂ 10-15 ਦਿਨ ਘੱਟ ਲੈਂਦਾ।
ਅੱਛਾ, 12 ਨਾਲੋਂ ਘੱਟ ਰਹਿੰਦਾ ਤਾਂ ਫਿਰ ਤਾਂ ਬਈ ਹਜੇ ਰੋਕ ਕੇ ਲਾ ਸਕਦੇ ਆ।
ਹਾਂਜੀ, ਹਾਂ, 20 ਤਰੀਕ ਤੋਂ ਬਾਅਦ।
ਅੱਛਾ, ਇਹਦੀ ਪਨੀਰੀ ਹਜੇ ਨਾ ਲੱਗੇ।
ਹਾਂ, 20 ਤੋਂ ਲੈ ਕੇ ਤੇ 30 ਮਈ ਦੇ ਵਿੱਚ ਪਨੀਰ ਲਓ।
ਠੀਕ ਆ ਬਾਈ। ਤੇ ਕਿੰਨੇ ਚਿਰ ਦੀ ਵੈਰਾਈਟੀ ਹੈ ਬਾਈ
140 ਦਿਨ ਸਮੇਤ ਪਨੀਰ।
ਸਨੇ ਸਮੇਤ? ਤੇ ਬਿਮਾਰੀ ਬਮੂਰੀ ਬਾਈ?
ਬਿਮਾਰੀ ਹੈ ਨਹੀਂ ਬਾਈ।
ਠੀਕ ਆ। ਤੇ ਉਸ ਤੋਂ ਬਾਅਦ ਚ ਬਈ ਜਿਵੇਂ ਹੁਣ CR 212 ਦਾ ਤਾਂ ਪਤਾ ਹੀ ਹੈ ਨਾ, ਉਹ ਤਾਂ ਸਪਰੇਆਂ ਦੋ ਹੀ ਲੈਣੀਆਂ ਉਹਨੇ ਤਾਂ।
ਹਾਂਜੀ ਹਾਂਜੀ।
ਤੇ ਹੋਰ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਆਈਆਂ ਬਾਸਮਤੀ ਚ ਜਾਂ ਕਿਵੇਂ?
ਇਹ ਨਾ ਬਾਈ ਗੋਪੀ, ਜਿਹੜਾ ਮਤਲਬ ਥੋੜਾ ਜਿਹਾ ਐਤਕੀ ਜਿਹੜਾ ਸੀਗਾ ਜ਼ਿਮੀਂਦਾਰਾਂ ਦਾ ਥੋੜਾ ਸੀਗਾ ਵੀ ਟਾਈਮ ਘੱਟ ਲੈਣ ਵੈਰਾਈਟੀਆਂ ਤੇ ਝਾੜ ਪੂਰਾ ਆਵੇ।
ਹੂੰ ਹੂੰ
ਜਿਹੜੀ ਆਪਣੀ ਸਰਕਾਰ ਹੈ ਉਹ ਵੀ ਇਹੀ ਚਾਹੁੰਦੀ ਹੈ ਵੀ ਪਰਾਲ ਘੱਟ ਹੋਵੇ, ਪਾਣੀ ਦੀ ਬਚਤ ਹੋਵੇ ਤੇ ਝਾੜ ਜ਼ਿਆਦਾ ਹੋਵੇ।
ਹੂੰ ਹੂੰ ਠੀਕ ਆ,
ਉਹਦੇ ਵਾਸਤੇ ਅਸੀਂ ਕੀ ਕਰਿਆ, ਸਾਡੇ ਕੋਲੇ 2 ਸਾਲ ਪਹਿਲਾਂ ਟ੍ਰਾਇਲ ਦੇ ਵਿੱਚ ਦੇ ਰਹੇ ਹਾਂ ਅਸੀਂ 2291 CH 2291 ਤੇ CR 333।
ਠੀਕ ਆ, ਠੀਕ ਆ,
ਉਹਨਾਂ ਦਾ ਜਿਹੜਾ ਟਾਈਮ ਪੀਰੀਅਡ ਹੈ 130 ਦਿਨ ਹੈ ਸੀਡ ਟੂ ਸੀਡ।
ਠੀਕ ਆ।
ਅਸੀਂ ਕਹਿੰਦੇ ਹਾਂ ਵੀ ਉਹਦੀ ਜਿਹੜੀ ਬੀਜਣੀ ਤੁਸੀਂ ਪਨੀਰੀ 1 ਜੂਨ ਤੋਂ ਲੈ ਕੇ 15 ਜੂਨ ਤੱਕ, ਤੇ ਜਿਹੜਾ ਲਾਉਣ ਦਾ ਝੋਨਾ 1 ਜੁਲਾਈ ਤੋਂ ਲੈ ਕੇ 15 ਜੁਲਾਈ ਤੱਕ।
ਹਾਂ ਹੂੰ ਠੀਕ ਆ।
ਤੇ ਝਾੜ ਇੰਨਾ ਕੁ ਬਾਈ ਜੀ ਉਹਦਾ ਵੀ ਜ਼ਿਮੀਂਦਾਰ ਮਾਲੋ ਮਾਲੋ।
ਹੂੰ ਠੀਕ ਆ,
ਹਾਂ, ਬਿਮਾਰੀ ਕੋਈ ਹੈ ਹਾਂ ਨਹੀਂ, ਪਰਮਲ ਦੀਆਂ ਦੇ ਰਹੇ ਹਾਂ ਜਿਹੜੀਆਂ ਅਗਲੇ ਸਾਲ ਆਪਾਂ।
ਠੀਕ ਆ। ਉਹ ਬਾਸਮਤੀ ਵੈਰਾਈਟੀਆਂ ਪਰਮਲ ਦੀਆਂ, ਜਿਵੇਂ 26 26 ਆ ਉਹਦੇ ਥਾਂ ਤੇ।
ਹਾਂ, 26 ਵਾਲੀ ਕੀ ਵੈਰਾਈਟੀ ਹੈ, ਐਤਕੀ ਜ਼ਿਮੀਂਦਾਰਾਂ ਨੂੰ ਦੇ ਵੀ ਰਹੇ ਹਾਂ ਅਸੀਂ ਕੋਈ ਕਿੱਲੇ ਕਿੱਲੇ ਦਾ, ਦੋ ਦੋ ਕਿੱਲਿਆਂ ਦਾ।
ਅੱਛਾ, ਠੀਕ ਆ।
ਹਾਂ, ਜਿਹੜੀਆਂ ਬਾਸਮਤੀ ਰਹੀਆਂ, ਬਾਸਮਤੀ ਦੇ ਵਿੱਚ ਜਿਵੇਂ ਆਪਣੀ ਗੋਲਡਨ 009 ਹੈ, ਜੇ ਕਿਸੇ ਬਾਈ ਨੇ ਕੋਈ ਆਲੂ ਜਾਂ ਸਬਜ਼ੀ ਲਾਉਣੀ ਹੁੰਦੀ ਹੈ, ਉਹਦੇ ਵਾਸਤੇ ਵੈਰਾਈਟੀ ਬਹੁਤ ਵਧੀਆ, 120 22 ਦਿਨ ਦੀ ਵੈਰਾਈਟੀ ਹੈ ਸਾਰੀ ਸਮੇਤ ਪਨੀਰੀ।
ਹੂੰ ਹੂੰ ਸਮੇਤ ਪਨੀਰੀ। ਠੀਕ ਆ।
ਇੱਕ ਪੂਸਾ ਯੂਨੀਵਰਸਿਟੀ ਵੱਲੋਂ ਤਿਆਰ ਕੀਤੀ ਗਈ ਵਿਕਸਿਤ ਵੈਰਾਈਟੀ ਹੈ 1985, ਉਹਨੇ DSR ਦੇ ਵਿੱਚ 106 ਦਿਨ ਲੈਣੇ ਆ, ਜੇ ਕੱਦੂ ਕਰਕੇ ਲਾਓਗੇ ਤਾਂ ਉਹਨੇ 118 ਦਿਨ ਲੈਣੇ ਆ।
ਠੀਕ ਆ। ਹਾਂ।
ਪਰ ਉਹ ਜਿਹੜੀ ਵੈਰਾਈਟੀ ਦੇ ਇੱਕ ਖਾਸੀਅਤ ਹੈ ਗੋਪੀ ਬਾਈ, ਵੀ ਜਦੋਂ DSR ਕਰੋ, ਪਹਿਲਾਂ ਸਿੱਧੀ ਬਿਜਾਈ ਕਰੋ ਉਹਦੀ, ਉਹਦੇ ਵਿੱਚ ਨਾ ਤੁਸੀਂ ਕੋਈ ਪੈਂਡੀ ਪਾਉਣੀ ਹੈ, ਨਾ ਕੋਈ ਤੁਸੀਂ ਰੈਫਟ ਪਾਉਣੀ ਹੈ, ਨਾ ਹੀ ਕੋਈ ਉੱਤੇ ਤੁਸੀਂ ਇਹਦੀ ਕੋਈ ਨੋਮਨੀ ਗੋਲਡ ਵਗੈਰਾ ਦੀ ਕੋਈ ਸਪਰੇਅ ਕਰਨੀ ਹੈ ਨਦੀਨ ਵਾਸਤੇ।
ਠੀਕ ਆ। ਹਾਂ। ਹੂੰ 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 ਠੀਕ ਆ।
ਜਦੋਂ ਬੀਜੇ ਨੂੰ 25 ਦਿਨ ਹੋ ਜਾਣ ਜਾਂ 20 ਦਿਨ ਹੋ ਜਾਣ, ਤੁਹਾਨੂੰ ਪਤਾ ਲੱਗ ਜੇ ਵੀ ਨਦੀਨ ਵੀ ਬਹੁਤ ਆ, ਝੋਨਾ ਵੀ ਬਹੁਤ ਆ, ਪਰ ਸ਼ੂਟ ਦਵਾਈ ਆਉਂਦੀ ਆ ਅਮੇਜ਼ਾ ਥਾਪਰ 10%, ਸਿਰਫ ਉਹ ਕਰਨੀ ਹੈ ਕਿੱਲੇ ਤੇ।
ਹਾਂ। ਠੀਕ ਆ। ਠੀਕ ਆ। ਠੀਕ ਆ।
ਜਿਹੜੀ ਵੈਰਾਈਟੀ ਬੀਜੀ ਹੈ ਕੱਲੀ ਉਹੀ ਵੈਰਾਈਟੀ ਰਹੂਗੀ, ਬਾਕੀ ਸਾਰੀਆਂ ਖਤਮ, ਚਾਹੇ ਵਿੱਚ ਚੋਬਾ ਹੈ, ਚਾਹੇ ਪਰਮਲ ਹੈ, ਚਾਹੇ ਕੋਈ ਨਦੀਨ ਹੈ, ਸਭ ਕੁਝ ਖਤਮ ਇੱਕੋ ਸਪਰੇਅ ਨਾਲ।
ਖਤਮ ਨਹੀਂ, ਉਹੀ ਰਹੂ ਗੱਲਾਂ।
ਹਾਂ, ਉਹੀ ਰਹੂਗਾ ਜੀ।
ਉਹ ਤਾਂ ਬਹੁਤ ਬਾਈ ਲਾਹੇਵੰਦ ਆ ਫਿਰ।
ਬਹੁਤ ਵਧੀਆ। ਮੈਂ ਤਾਂ ਕਹਿੰਦਾ ਜਿਹੜੇ ਲੋਕਾਂ ਨੇ ਜਿਹੜੇ ਨਰਮੇ ਵਾਲੇ ਹੈ, ਹਾਈਬ੍ਰਿਡ ਝੋਨੇ ਕੰਨੀ ਭੱਜੀ ਜਾਂਦੇ ਆ, ਪਹਿਲੀ ਗੱਲ ਤਾਂ ਹਾਈਬ੍ਰਿਡ ਦੀ ਜਗ੍ਹਾ ਤੇ ਉਹਨਾਂ ਨੂੰ 212 ਲਾਉਣਾ ਚਾਹੀਦਾ, ਚਾਹੇ 5 ਮਣ ਘੱਟ ਹੋ ਜੇ, ਪਰ ਵਿਕਣ ਦੇ ਵਿੱਚ ਕੋਈ ਦਿੱਕਤ ਨਹੀਂ।
ਹੂੰ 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 ਹੂੰ
ਦੂਜਾ ਆਪਸ਼ਨ ਉਹਨਾਂ ਵਾਸਤੇ 1985,
ਠੀਕ ਆ।
ਵੀ ਸਿਰਫ ਬਾਂਹ ਤਿਆਰ ਕਰੋ, ਸਿੱਧਾ ਬਿਜਾਈ ਕਰੋ ਤੇ ਕੱਖਾਂ ਦੀ ਟੈਨਸ਼ਨ ਹੀ ਕੋਈ ਨਹੀਂ।
ਠੀਕ ਆ।
ਮੇਨ ਤਾਂ ਜ਼ਿਮੀਂਦਾਰ ਸਿੱਧੀ ਬਿਜਾਈ ਤੋਂ ਕੱਖਾਂ ਤੋਂ ਭੱਜਦਾ ਨਾ, ਤੇ ਕੱਖਾਂ ਦਾ ਬਾਈ ਇਹਦੇ ਚ ਰੌਲਾ ਹੀ ਕੋਈ ਨਹੀਂ, ਇੱਕ ਸਪਰੇਅ ਨਾਲ ਸਫਾਇਆ ਸਾਰੇ ਦਾ।
ਹਾਂ ਬਈ ਹਾਂ, ਉਹ ਤਾਂ ਫਿਰ ਬਹੁਤ ਵਧੀਆ ਹਨਾ।
ਹਾਂ, ਬਾਸਮਤੀ ਹੈ 22 ਤੋਂ ਲੈ ਕੇ 29, 29.5 ਕੁਇੰਟਲ ਤੱਕ ਝਾੜ ਹੈ।
ਠੀਕ ਆ।
ਹਾਂ, ਜ਼ਿਮੀਂਦਾਰ ਵਾਸਤੇ ਬਹੁਤ ਵਧੀਆ ਸੌਦਾ ਹੈ,
ਅੱਛਾ, 22 ਤੋਂ 29 ਕੁਇੰਟਲ ਤੱਕ।
22 ਤੋਂ 29 ਕੁਇੰਟਲ।
ਤੇ ਉਹਦੀ ਜਿਹੜੀ ਪ੍ਰਜਾਤੀ 1847 1509 ਚ ਆ ਗਈ।
ਇਹ ਇੱਕ ਹਾਂਜੀ, ਇਹਨਾਂ ਦੇ ਪਰਿਵਾਰ ਦੀ ਵੈਰਾਈਟੀ, ਪੂਸਾ ਯੂਨੀਵਰਸਿਟੀ ਦਿੱਲੀ ਦੀ ਵੈਰਾਈਟੀ।
ਠੀਕ ਆ। ਠੀਕ ਆ।
ਹਾਂਜੀ ਹਾਂ,
ਤੇ ਹੋਰ ਬਾਈ ਦੂਜਾ 11 21 17 18 ਉਹ ਤਾਂ ਸਭ ਮਿਲਦੇ ਨੇ ਵੀ।
ਉਹ ਤਾਂ ਸਾਰੇ ਸਾਰੇ ਮਿਲਦੇ।
ਠੀਕ। ਲੈ ਵੀ ਮਿੱਤਰੋ, ਜੇ ਤੁਸੀਂ ਕੋਈ ਵੀ ਝੋਨੇ ਦੇ ਬੀਜ ਪ੍ਰਤੀ ਜਾਣਕਾਰੀ ਲੈਣੀ ਆ ਜਾਂ ਤੁਸੀਂ ਕੋਈ ਵੀ ਬੀਜ ਖਰੀਦਣਾ ਚੰਗਾ ਗਰੰਟੀ ਵਾਲਾ ਬਿੱਲ ਤੇ, ਤਾਂ ਦੇਰ ਨਾ ਲਾਓ ਬਾਈ, ਕਿਉਂਕਿ ਅੱਜ 7-8 ਮਈ ਹੋ ਗਈ ਆ, ਟਾਈਮ ਬਹੁਤ ਥੋੜਾ, 20 ਮਈ ਤੱਕ ਹੀ ਆਪਾਂ ਪੱਕਾ ਲਾਉਣੇ ਆ ਪਨੀਰੀਆਂ।
ਇੱਕ ਬਾਈ ਯਾਰ ਗੋਪੀ, ਤੈਨੂੰ ਇੱਕ ਗੱਲ ਦੱਸਣੀ ਭੁੱਲ ਗਿਆ, ਅੱਜ ਜ਼ਿਮੀਂਦਾਰਾਂ ਦੀ ਗੱਲ ਦੱਸਦੇ ਆ।
ਹੂੰ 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 ਹੂੰ
ਇਧਰੋਂ ਆਏ ਮਾਝੇ ਚੋਂ, ਉਹਨਾਂ ਨੇ ਚਲੋ ਚਾਹ ਪਾਣੀ ਆਪਾਂ ਪਿਆਉਣੇ ਆ ਹਰੇਕ ਬੰਦੇ ਨੂੰ।
ਹੂੰ ਹੂੰ
ਮੈਂ ਕਿਹਾ ਬਾਈ ਕਿਹੜਾ ਬੀਜ ਲੈਣਾ ਹੈ? ਉਹ ਕਹਿੰਦੇ ਯਾਰ ਤੂੰ ਬੀਜ ਦੀ ਤਾਂ ਗੱਲ ਛੱਡ, ਪਹਿਲਾਂ ਤੈਨੂੰ ਅਸੀਂ ਗੱਲ ਦੱਸਦੇ ਹਾਂ।
ਹੂੰ
ਕਹਿੰਦੇ ਪੀੜੇ ਕਿਹੜੇ ਅਸੀਂ ਤੁਹਾਡੇ ਕੋਲ ਪਹਿਲੀ ਵਾਰੀ ਆਏ ਸੀ ਤੇ ਅਸੀਂ ਇੱਕ ਆਸ ਲੈ ਕੇ ਆਏ ਸੀ ਵੀ ਯਾਰ ਉਹਦੀ ਕੁੜੀਆਂ ਸੀ।
ਹੂੰ ਹੂੰ ਹੂੰ
ਉਹ ਕਹਿੰਦਾ ਯਾਰ ਜੇ ਮੈਨੂੰ ਕਿਤੇ ਝੋਨੇ ਦਾ ਬੀਜ ਵਧੀਆ ਮਿਲ ਜੇ ਤਾਂ ਮੈਂ ਆਪਦੀ ਕੁੜੀ ਦਾ ਜਿਹੜਾ ਜੋ ਹਾਂ ਵੀ ਮੈਰਿਜ ਕਰਨੀ ਜਾਂ ਮਕਾਨ ਪਾਉਣਾ, ਕੋਈ ਆਸ ਸੀਗੀ ਉਹਨਾਂ ਦੀ।
ਹੂੰ ਮੈਰਿਜ ਕਰ, ਹਾਂ। ਆਸ ਹੁੰਦੀ ਆ ਬਈ, ਫਸਲ ਤੇ ਕੀ ਹੈ ਜ਼ਿਮੀਦਾਰ।
ਹਾਂ, ਤੇ ਅੱਜ ਬਾਈ ਯਾਰ ਉਹ ਬੰਦੇ ਨੇ ਮਤਲਬ ਕਿਹਾ ਯਾਰ, ਕਹਿੰਦਾ ਮੇਰੀ ਜ਼ਿੰਦਗੀ 'ਚ ਕਹਿੰਦਾ ਪਹਿਲੀ ਵਾਰੀ ਆਸ ਪੂਰੀ ਹੋਈ।
ਹੂੰ
ਕਹਿੰਦਾ ਮੈਂ ਸੋਥੋਂ ਬੀਜ ਲੈ ਕੇ ਗਿਆ ਦਾ ਤੇ ਐਡਾ ਵਧੀਆ ਝਾੜ ਦਿੱਤਾ, ਐਡਾ ਵਧੀਆ ਰੇਟ ਮਿਲਿਆ, ਪਰਮਲ ਵੀ ਲੈ ਗਿਆ, ਬਾਸਮਤੀ ਵੀ ਲੈ ਗਿਆ, 1401 ਲੈ ਗਿਆ ਸੀ, 17 18 ਲੈ ਗਿਆ, ਕੋਈ ਝੰਡਾ ਪਤਾ ਨਹੀਂ ਆਇਆ।
ਠੀਕ ਹੈ। ਠੀਕ ਹੈ।
ਤੇ ਯਾਰ ਬਹੁਤ ਖੁਸ਼ ਹੋਇਆ ਤੇ ਉਦੋਂ ਜ਼ਿਆਦਾ ਖੁਸ਼ੀ ਬਾਈ ਸਾਨੂੰ ਮਿਲੀ ਯਾਰ।
ਇੱਕ ਠੀਕ ਹੈ। ਤੇ 1401 ਦੀ ਬਈ ਹੋਰ ਜਿਹੜੀ ਨਵੀਂ ਜਾਤੀ ਆਈ ਆ, ਉਹ ਕਿਹੜੀ ਆਈ ਆ?
1401 ਦੀ 1886 ਹੈ।
ਉਹ ਕਿਵੇਂ ਆ, ਜ਼ਿਆਦੇ ਝਾੜ ਆ?
ਨਹੀਂ, ਝਾੜ ਓਨਾ ਹੀ ਹੈ, ਸਿਰਫ ਉਹਦੇ ਨਾਲ ਕੋਈ ਟਾਈਮ ਦਾ ਕੋਈ 2-4 ਦਿਨ ਦਾ ਡਿਫਰੈਂਸ ਹੈ, ਪਰ ਝੰਡਾ ਪੱਤਾ ਦੋਨਾਂ ਨਹੀਂ ਆਉਂਦਾ।
ਅੱਛਾ, ਤੇ ਠੀਕ ਆ, ਉਹ
ਬਕਾਨੀ ਰੋਗ ਦੋਨਾਂ ਨਹੀਂ ਆਉਂਦਾ ਬਾਈ।
ਠੀਕ ਆ।
ਹਾਂ, ਪਰ ਥੋੜੀ
ਉਹ ਤਾਂ ਜਿਵੇਂ ਆਖਦੇ ਨੇ ਜਿਹੜੇ ਰੋਗ ਨਾਲ ਬੱਕਰੀ ਮਰ ਗਈ ਉਹੀ ਰੋਗ ਬਟੋਰੇ ਨੂੰ, ਉਹ ਤਾਂ ਆਉਣਾ ਹੀ ਆਉਣਾ।
ਉਹੀ ਰੋਗ ਪਟੋਰੇ ਨੂੰ। ਹਾਂ, ਇਹਦੇ ਤੇ 2 ਸਾਲ ਹਜੇ ਲੱਗਣਗੇ।
ਠੀਕ ਠੀਕ ਆ।
ਹੋ ਸਕਦਾ ਅਗਲੇ ਸਾਲ ਅਸੀਂ ਕੋਈ ਇੱਕ ਵੈਰਾਈਟੀ, ਮਤਲਬ ਜਦੋਂ ਝੋਨੇ ਵੇਲੇ ਆਪਾਂ ਝੋਨਾ ਪੱਕ ਗਿਆ ਨਾ, ਜਦੋਂ ਅਸੀਂ ਕੋਈ 100 200 ਜ਼ਿਮੀਂਦਾਰ ਸੱਦਾਂਗੇ, ਮੇਲਾ ਕਰਾਵਾਂਗੇ, ਅਸੀਂ ਉਹ ਮੁੱਛਲ ਦੀ ਵੈਰਾਈਟੀ ਇਹਨਾਂ ਨੂੰ ਵਿਖਾਵਾਂਗੇ।
ਨਵੀਂ ਦੇ। ਹੂੰ ਹੂੰ ਹੂੰ
ਜੇ ਜ਼ਿਮੀਂਦਾਰਾਂ ਨੂੰ ਚੰਗੀ ਲੱਗੀ, ਜੇ 10 ਚੋਂ 8 ਨੇ ਕਿਹਾ ਵੀ ਸਹੀ ਹੈ, ਤਾਂ ਫਿਰ ਅਸੀਂ ਜ਼ਿਮੀਂਦਾਰਾਂ ਨੂੰ ਦੇਵਾਂਗੇ।
ਠੀਕ ਠੀਕ ਆ। ਅੱਛਾ, ਨਵਾਂ ਕੋਈ ਫੋਕਸ ਚੱਲੀ ਜਾਂਦਾ।
ਚੱਲੀ ਜਾਂਦਾ ਬਾਈ।
ਠੀਕ ਆ। ਨਹੀਂ, ਮੇਲਾ ਤਾਂ ਉਦੋਂ ਪਹਿਲਾਂ ਯਾਰ ਇੱਕ ਹੁਣ ਕਰਾ ਗਿਆ ਪਨੀਰੀਆਂ ਹੀ ਲਾ ਕੇ।
ਲਾ ਲਾਂਗੇ ਝੋਨਾ ਫਿਰ ਆਪਾਂ ਕਰ ਲੈਨੇ ਆ।
ਨਹੀਂ, ਝੋਨਾ ਲਾਉਣ ਤੋਂ ਪਹਿਲਾਂ ਫਿਰ ਐਵੇਂ ਤਾਂ ਝੋਨਾ ਨਹੀਂ ਲੱਗਣਾ, ਮਾੜਾ ਜਿਹਾ ਸੇਠ ਨੂੰ ਕਰ ਤਿਆਰ।
ਨਹੀਂ, ਸੇਠ ਤਾਂ ਸਾਡਾ ਤਿਆਰ ਹੈ ਯਾਰ।
ਮੇਲਾ ਕਰਾ ਕੇ ਇੱਕ ਸੇ ਆਏ ਨਹੀਂ ਪੈਲਸ ਚ ਚੰਗਾ ਲਾਭ ਹੀਰੇ ਦੇ ਨਾਲ ਖਾੜਾ ਲਵਾਈ ਜ਼ਿਮੀਂਦਾਰਾਂ ਵਾਸਤੇ।
ਸੇਠ ਨਹੀਂ, ਇਹ ਜੱਟ ਬੰਦਾ ਹੀ ਹੈ।
ਲਾ ਦਾਂਗੇ, ਲਾ ਦਾਂਗੇ।
ਪੱਕਾ ਲੈ ਵੀ ਅੱਜ ਵੀਡੀਓ 'ਚ ਆਖਿਆ ਸੇਠ ਨੇ, ਤੇ ਫੋਨ ਕਰਕੇ ਪੁੱਛਦੇ ਰਹੋ, ਨੰਬਰ ਮੈਂ ਇਹਦਾ ਹੀ ਪਾਉਂ ਵੀਡੀਓ 'ਚ। ਤੇ ਬਾਈ ਚਲੋ, ਹਾਂਜੀ ਬਾਈ।
ਇੱਕ ਗੱਲ ਹੋਰ, ਇੱਕ ਗੱਲ ਹੋਰ ਹੈ ਬਾਈ ਗੋਪੀ, ਜ਼ਿਮੀਂਦਾਰਾਂ ਨੂੰ ਵੀ ਜਿੰਨੇ ਸੁਪਰ 212 ਲੈ ਕੇ ਜਾਂਦੇ ਆ, CR 12 ਲੈ ਕੇ ਜਾਂਦੇ ਆ, ਥੈਲੀ ਜਦੋਂ ਖੋਲਦੇ ਆ ਨਾ, ਉਹਦੇ ਵਿੱਚ ਸਕ੍ਰੈਚ ਕਾਰਡ ਹੈ, ਕੂਪਨ ਹੈ।
ਹਾਂਜੀ ਬਾਈ। ਠੀਕ ਆ ਬਾਈ। ਠੀਕ ਆ।
ਕਈ ਵਾਰੀ ਜ਼ਿਮੀਂਦਾਰ ਨੂੰ ਸੁੱਟਣ ਦਾ ਵੀ ਕੋਈ ਕਾਗਜ਼ ਹੀ ਆ ਗਿਆ, ਪਰ ਉਹ ਕਾਗਜ਼ ਨਹੀਂ, ਉਹ ਕੂਪਨ ਹੈ। ਉਹਦੇ ਵਿੱਚ ਉਹਨੂੰ ਕੋਈ 30-35 ਹਜ਼ਾਰ ਦਾ ਇਨਾਮ ਵੀ ਨਿਕਲ ਸਕਦਾ, ਕੋਈ 500 ਦਾ ਵੀ ਨਿਕਲ ਸਕਦਾ ਤੇ ਕੋਈ ਖਾਲੀ ਵੀ ਜਾ ਸਕਦਾ।
ਉਹ ਸਾਂਭ ਕੇ ਰੱਖਣਾ। ਠੀਕ ਆ। ਠੀਕ ਠੀਕ ਆ।
ਵੀ ਉਹਨੂੰ ਖੁਰਚ ਕੇ ਜੇ ਉਹਦੇ 'ਚ ਕੁਝ ਨਿਕਲਦਾ ਤਾਂ ਸਾਨੂੰ ਫੋਨ ਕਰਦਾ, ਸਾਨੂੰ WhatsApp ਕਰਦਾ, ਤੇ ਉਹ ਜੋ ਵੀ ਉਹਦਾ ਨਾਮ ਹੋਊਗਾ ਉਹਦਾ ਆਪਾਂ ਅਗਲੇ ਟਾਈਮ ਤੇ ਦਿੱਤਾ ਜਾਊਗਾ।
ਠੀਕ ਆ। ਠੀਕ ਆ। ਉਹ ਮਿਲ ਜੂ, ਉਹ ਮਿਲ ਜੂ। ਠੀਕ ਆ।
ਹਾਂ, ਇਹ ਤੇਰੀ ਡਿਮਾਂਡ ਸੀ ਵੀ ਜ਼ਿਮੀਂਦਾਰਾਂ ਨੂੰ ਕੁਝ ਨਾ ਕੁਝ ਦਿਓ।
ਠੀਕ, ਹਾਂ, ਆਖਿਆ ਸੀ ਬਈ, ਹਾਂ ਆਖਿਆ ਸੀ ਬਈ ਕੋਈ ਨਾ ਕੋਈ ਆਫਰ ਦਿਓ, ਤੇ ਬਈ ਦਿੱਤਾ ਵੀ ਆ।
ਹਾਂ ਹਾਂਜੀ ਹਾਂਜੀ।
ਤੇ ਭਰਾਵੋ, ਆਪਾਂ ਬੰਦੇ ਵੀ ਉਹਦੇ ਕੋਲ ਹੀ ਜਾਂਦੇ ਆ ਜਿਹੜਾ ਸੱਚਾ ਸੁੱਚਾ ਹੋਵੇ। ਨਹੀਂ ਆਮ ਤਾਂ ਮੈਨੂੰ ਫੋਨ ਬਹੁਤ ਆਉਂਦੇ ਆ, ਪਰ ਮੈਂ ਆਉਂ ਛੇਤੀ ਜਾਂਦਾ ਨਹੀਂ ਪ੍ਰਮੋਸ਼ਨ ਤੇ ਜਦੋਂ ਗੱਲਬਾਤ ਨਾ ਹੋਵੇ। ਬਈ ਮੈਂ ਨਾ ਜ਼ਿੰਦਗੀ 'ਚ ਦੋ ਬੰਦਿਆਂ ਦੀਆਂ ਪ੍ਰਮੋਸ਼ਨਾਂ ਗਲਤ ਕੀਤੀਆਂ, ਮੈਨੂੰ ਅੱਜ ਵੀ ਪਛਤਾਵਾ ਬਈ ਯਾਰ ਮੈਂ ਗਲਤ ਬੰਦਿਆਂ ਦੀਆਂ ਪ੍ਰਮੋਸ਼ਨਾਂ, ਜਦੋਂ ਉਹ ਬੰਦੇ ਪ੍ਰਮੋਸ਼ਨ ਕਰਨ ਤੋਂ ਬਾਅਦ ਦੂਰੀ ਯਾਰ ਕਿਤੇ ਮੈਂ ਮਿਲਣ ਗਿਆ, ਉਹ ਬੰਦੇ ਯਾਰ ਇਹੋ ਜਿਹਾ ਲਫ਼ਜ਼ ਬੋਲੇ ਵੀ ਮੈਂ ਦੱਸ ਨਹੀਂ ਸਕਦਾ, ਹਨਾ।
ਅੱਛਾ ਅੱਛਾ, ਇਹ ਨਹੀਂ ਮਾੜੀ ਗੱਲ ਹੈ।
ਤੇ ਪਰ ਨਹੀਂ ਬਾਈ, ਆਪਾਂ ਸੱਚੇ ਸੁੱਚੇ ਬੰਦੇ ਆ ਤੇ ਸੱਚਾ ਸੁੱਚਾ ਹੀ ਕੰਮ ਕਰਨਾ। ਤੇ ਸੋ ਭਰਾਵੋ, ਝੋਨੇ ਦੀ ਬਿਜਾਈ ਦਾ ਟਾਈਮ ਆ ਜਾਂ ਪਨੀਰੀਆਂ ਲਾਉਣ ਦਾ, ਜੇ ਕਿਸੇ ਨੂੰ CR 321 ਸਹੀ ਰੇਂਜ ਨਾਲ ਬੀਜ ਚਾਹੀਦਾ, ਤੁਸੀਂ ਝਾੜ ਲੈਣਾ ਚਾਹੁੰਦੇ ਹੋ 35 ਤੋਂ 40 ਕੁਆਂਟਲ, ਤੇ ਜਾਂ CR super 212 ਤੁਹਾਡੇ ਪਾਣੀ ਵੀ ਮਾੜਾ ਮੋਟਾ ਜੇ ਨਰਮਾ ਚੱਲ ਜੂ, ਜਾਂ ਜਿੱਥੇ ਝੋਨਾ ਮੱਚਦਾ ਉੱਥੇ ਵੀ ਚੱਲੂ CR 212। ਤੇ ਸੋ ਬਾਈ ਟਾਈਮ ਨਾਲ ਲਾਓ, ਚੱਲਦੀ ਵੀਡੀਓ 'ਚ ਨੰਬਰ ਮਿਲ ਜੂਗਾ, ਬਾਈਆਂ ਨਾਲ ਕਰੋ ਗੱਲਬਾਤ ਤੇ ਪਹੁੰਚੋ ਗਿੱਦੜਬਾਹੇ ਮੰਡੀ ਗੁੜ ਬਾਜ਼ਾਰ 'ਚ, ਪੰਜਾਬ ਬੀਜ ਭੰਡਾਰ ਵਾਲੇ ਸਭ ਤੋਂ ਪੁਰਾਣੀ ਮਸ਼ਹੂਰ ਦੁਕਾਨ ਆ। ਤੀਜੀ ਪੀੜ੍ਹੀ ਚੌਥੀ ਹੋ ਗਈ ਇਹਨਾਂ ਨੂੰ, ਪਹਿਲਾਂ ਤੋਂ ਕੰਮ ਕਰਦੇ ਆ। ਠੀਕ ਆ, ਵੀਡੀਓ ਨੂੰ ਤੁਸੀਂ ਕਰਨਾ ਬਾਈ ਜੀ ਲਾਈਕ ਸ਼ੇਅਰ ਤੇ ਕਮੈਂਟਾਂ 'ਚ ਦੱਸਣਾ ਵੀ ਕਿਹਨੇ ਕਿਹਨੇ ਬੀਜ ਇੱਥੋਂ ਖਰੀਦਿਆ। ਮਿਲਦੇ ਆ ਨਵੀਂ ਵੀਡੀਓ ਨਾਲ, ਧੰਨਵਾਦ ਜੀ।